ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਦੋਸਤ ਹਰਮਨਦੀਪ ਸਿੰਘ। ਮੈਂ ਇਹ ਚੈਨਲ ਤੁਹਾਡੇ ਸਾਰਿਆਂ ਵਾਸਤੇ ਸ਼ੁਰੂ ਕੀਤਾ ਹੈ ਤਾਂ ਕਿ ਤੁਸੀਂ ਅਧਿਆਤਮ, ਪਰਮਾਤਮਾ, ਆਤਮਾ ਅਤੇ ਭਗਤੀ ਬਾਰੇ ਸਿੱਖ ਸਕੋ ਅਤੇ ਪਰਮਾਤਮਾ ਨਾਲ ਤੁਸੀਂ ਜੁੜ ਸਕੋ। ਤਾਂ ਅੱਜ ਦਾ ਵਿਸ਼ੇ ਸਾਡਾ ਇਹ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਬਹੁਤ ਨੇ ਅਤੇ ਹਰ ਕੋਈ ਅੱਜ ਕੱਲ੍ਹ ਬੱਚੇ ਤੋਂ ਲੈ ਕੇ ਬ ਬੁੱਢੇ ਬਜ਼ੁਰਗਾਂ ਤੱਕ ਹਰ ਕੋਈ, ਮਰਦ ਔਰਤ ਸਾਰੇ ਪਰੇਸ਼ਾਨ ਰਹਿੰਦੇ ਹਨ ਅਤੇ ਇਸ ਪਰੇਸ਼ਾਨੀ ਨੂੰ ਕਿਵੇਂ ਅਸੀਂ ਦੂਰ ਕਰ ਸਕਦੇ ਹਾਂ ਅਤੇ ਜੋ ਨੌਜਵਾਨ ਪੀੜ੍ਹੀ ਹੈ ਸਾਡੀ, ਉਹ ਨਸ਼ਿਆਂ ਦੇ ਵਿੱਚ ਲੱਗੀ ਹੋਈ ਹੈ ਅਤੇ ਕਈ ਅਸੀਂ ਸ਼ਰਾਬ ਦਾ ਸੇਵਨ ਵੀ ਕਰਦੇ ਹਾਂ ਜਾਂ ਕਈ ਲੋਕ ਨਸ਼ੇ ਦਾ ਸੇਵਨ ਕਰਦੇ ਹਨ। ਨਸ਼ੇ ਦਾ ਸੇਵਨ ਲੋਕ ਇਸ ਕਰਕੇ ਕਰਦੇ ਹਨ ਤਾਂ ਕਿ ਉਹ tension ਨੂੰ ਆਪਣੇ ਦਿਮਾਗ ਤੋਂ ਚੱਕ ਸਕਣ, ਪਰ ਜੋ ਇਹ tension ਹੈ ਦਿਮਾਗ 'ਤੇ ਪੈਂਦੀ ਹੈ, ਇਹ ਨਸ਼ਿਆਂ ਦੇ ਨਾਲ, ਸ਼ਰਾਬ ਦੇ ਨਾਲ ਟੈਂਪਰੇਰੀ ਤੁਹਾਨੂੰ ਇੱਕ ਰਿਲੀਫ ਦੇ ਦਿੰਦੀ ਹੈ। ਰਿਲੀਫ ਮਤਲਬ ਕਿ ਸਹਾਇਤਾ ਕਰਦਾ ਹੈ ਇੱਕ ਥੋੜ੍ਹੇ ਸਮੇਂ ਦੇ ਲਈ, ਜਦ ਤੱਕ ਤੁਸੀਂ ਇਹ ਸ਼ਰਾਬ ਪੀਤੀ ਹੈ ਜਾਂ ਨਸ਼ਾ ਕੀਤਾ ਹੈ, ਸਿਰਫ ਉਦੋਂ ਤੱਕ ਹੀ ਤੁਹਾਨੂੰ ਇਹ ਇਸ ਤੋਂ ਪਰੇਸ਼ਾਨੀ ਤੋਂ, tension ਤੋਂ ਛੁਟਕਾਰਾ ਹੋਵੇਗਾ। ਪਰ ਜੋ ਨਸ਼ਿਆਂ ਦਾ ਹੈ, ਸ਼ਰਾਬ ਦਾ ਹੈ, ਇਹ ਅਸਰ ਸਾਡੀ ਜ਼ਿੰਦਗੀ ਦੇ ਉੱਤੇ, ਸਾਡੇ ਸਰੀਰ ਦੇ ਉੱਤੇ ਬਹੁਤ ਇਸਦਾ ਸਾਈਡ ਇਫੈਕਟ ਵੀ ਬਹੁਤ ਹੁੰਦੇ ਹਨ ਅਤੇ ਬਾਅਦ ਵਿੱਚ ਲੰਬੇ ਸਮੇਂ 'ਤੇ ਫਿਰ ਇਹ ਨਸ਼ੇ ਇਸਤੇਮਾਲ ਕਰਨਾ, ਸ਼ਰਾਬ ਇਸਤੇਮਾਲ ਕਰਨਾ, ਇਸ ਦੇ ਨਾਲ ਸਾਡੇ ਸਰੀਰ ਦੇ ਉੱਤੇ ਇਹ ਬਿਮਾਰੀਆਂ ਵੀ ਪੈ ਪੈਂਦੀਆਂ ਹਨ, ਬਣਦੀਆਂ ਹਨ ਅਤੇ ਸਰੀਰ ਸਾਡਾ ਖਤਮ ਵੀ ਹੁੰਦਾ ਹੈ। ਅਤੇ ਅਸੀਂ ਫਿਰ ਇਹ ਇਸ ਨੂੰ, ਜੋ ਸਾਡੀ tension ਹੈ ਦਿਮਾਗ ਦੀ, ਇਸ ਨੂੰ ਮੁਕੰਮਲ ਪੂਰੇ ਤੌਰ 'ਤੇ ਕਿਵੇਂ ਠੀਕ ਕਰ ਸਕਦੇ ਹਾਂ? ਇਹ ਅਸੀਂ ਧਿਆਨ ਅਤੇ ਸਿਮਰਨ ਰਾਹੀਂ, ਸਮਾਧੀ ਰਾਹੀਂ ਅਸੀਂ ਇਸ ਨੂੰ ਆਪਣੇ ਜੋ tension ਹੈ ਸਦਾ ਲਈ ਜੜ੍ਹ ਤੋਂ ਚੱਕ ਸਕਦੇ ਹਾਂ। ਧਿਆਨ ਸਿਮਰਨ ਕਰਨਾ ਕਿਵੇਂ ਹੈ, ਇਸ ਦੀਆਂ ਵੀਡੀਓ ਮੈਂ ਆਪਣੇ ਚੈਨਲ ਦੇ ਉੱਤੇ ਪਲੇਅਲਿਸਟ ਦੇ ਵਿੱਚ ਬਣਾਈਆਂ ਹੋਈਆਂ ਹਨ ਅਲੱਗ ਮੈਡੀਟੇਸ਼ਨ ਦੇ ਨਾਮ ਤੋਂ, ਅਤੇ ਪੰਜਾਬੀ ਵਿੱਚ ਵੀ ਹਨ ਇਹ ਵੀਡੀਓਜ਼, ਇੰਗਲਿਸ਼ ਵਿੱਚ ਵੀ ਹਨ ਅਤੇ ਹਿੰਦੀ ਵਿੱਚ ਵੀ ਹਨ। ਤੁਸੀਂ ਇਹਨਾਂ ਤੋਂ ਜਾ ਕੇ, ਮੇਰੇ ਚੈਨਲ ਤੋਂ ਜਾ ਕੇ ਉਹ ਧਿਆਨ ਲਾਉਣ ਦੀ ਵਿਧੀ ਸਿੱਖ ਸਕਦੇ ਹੋ ਕਿ ਤੁਸੀਂ ਧਿਆਨ ਲਾਉਣਾ ਕਿਵੇਂ ਹੈ। ਜੋ ਮਨ ਹੈ ਸਾਡਾ, ਮਨ ਸਾਡਾ ਕਾਬੂ ਕਾਬੂ ਨਹੀਂ ਹੁੰਦਾ। ਇਹ ਮਨ ਸਾਡਾ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਨਾਲ ਇਸ ਦੇ ਵਿੱਚ ਫਸਿਆ ਹੋਇਆ ਹੈ ਦੁਨੀਆਂਦਾਰੀ ਦੇ ਵਿੱਚ। ਇਸੇ ਕਰਕੇ ਸਾਡੇ ਦਿਮਾਗ ਦੇ ਉੱਤੇ ਬਹੁਤ ਟੈਨਸ਼ਨਾਂ ਪੈਂਦੀਆਂ ਹਨ।
ਜੋ ਕਾਮ ਹੈ, ਕਾਮ ਜ਼ਿਆਦਾ ਇਸਤੇਮਾਲ ਕਰਨ ਦੇ ਨਾਲ ਸਾਡੀ ਬਾਡੀ ਦੇ ਵਿੱਚ ਫਿਰ ਚਾਲੀ ਸਾਲ, ਪੰਜਾਹ ਸਾਲ ਤੋਂ ਬਾਅਦ ਫਿਰ ਬਿਮਾਰੀਆਂ ਦਾ ਅਸਰ ਦਿਖਣਾ ਸ਼ੁਰੂ ਹੋ ਜਾਂਦਾ ਹੈ, ਜਿਸ ਤਰ੍ਹਾਂ ਕਿ ਸ਼ੂਗਰ, ਹਾਰਟ ਅਟੈਕ। ਕਿਉਂਕਿ ਅਤੇ ਗੁੱਸਾ ਵੀ ਬਿਮਾਰੀਆਂ ਦਾ ਕਾਰਨ ਬਣਦਾ ਹੈ, ਕਿਉਂਕਿ ਜੋ ਸਾਡੀ ਦਿਮਾਗ ਦੀ ਐਨਰਜੀ ਹੈ, ਸਾਡਾ ਦਿਮਾਗ, ਸੋਰੀ, ਜੋ ਸਾਡਾ ਮਨ ਮਨ ਦਾ ਸਥਾਨ ਸਾਡਾ ਇੱਥੇ ਹੈ ਅਤੇ ਮਨ ਜਦੋਂ ਸਾਡਾ ਕਾਮ ਅਤੇ ਕ੍ਰੋਧ ਦਾ ਜ਼ਿਆਦਾ ਇਸਤੇਮਾਲ ਕਰਦਾ ਹੈ, ਜਦੋਂ ਕਰੋ ਕ੍ਰੋਧ ਅਸੀਂ ਜ਼ਿਆਦਾ ਹੁੰਦੇ ਹਾਂ ਤਾਂ ਸਾਡਾ ਇਹ ਮਨ ਖਿਲਰ ਜਾਂਦਾ ਹੈ। ਇਸ ਤਰ੍ਹਾਂ ਇਸ ਦਾ ਸਥਾਨ ਇੱਥੇ ਹੈ ਅਤੇ ਪੂਰੇ ਸਰੀਰ ਦੇ ਵਿੱਚ ਇਹ ਖਿਲਰ ਜਾਂਦਾ ਹੈ ਅਤੇ ਫਿਰ ਇਸ ਤਰ੍ਹਾਂ ਫਿਰ ਸਾਡਾ ਮਨ ਹਿੱਲਣਾ ਸ਼ੁਰੂ ਹੋ ਜਾਂਦਾ ਹੈ ਜ਼ਿਆਦਾ। ਇਸੇ ਕਰਕੇ ਕਹਿੰਦੇ ਹਨ ਲੋਕ ਕਿ ਕਈ ਲੋਕਾਂ ਦਾ ਮਾਨਸਿਕ ਸੰਤੁਲਨ ਸੰਤੁਲਨ ਮਤਲਬ ਇਹ ਹੁੰਦਾ ਹੈ ਕਿ ਸੰਤੁਲਨ ਸਿਰਫ ਇੱਕ ਇਸ ਤਰ੍ਹਾਂ ਸੰਤੁਲਨ ਹੋਣਾ ਚਾਹੀਦਾ ਹੈ ਸਾਡੇ ਮਨ ਦਾ, ਨਾ ਕਿ ਇਸ ਤਰ੍ਹਾਂ। ਜਦੋਂ ਇਸ ਤਰ੍ਹਾਂ ਸਾਡੇ ਮਨ ਦਾ ਸੰਤੁਲਨ ਇੱਦਾਂ ਹੋਣ ਲੱਗ ਜਾਂਦਾ ਹੈ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਹਨ, ਕਿ ਚਿੰਤਾ ਪਰੇਸ਼ਾਨੀ ਹੁੰਦੀ ਹੈ। ਚਿੰਤਾ ਪਰੇਸ਼ਾਨੀ ਜਦੋਂ ਅਸੀਂ ਜ਼ਿਆਦਾ ਸੋਚਦੇ ਹਾਂ ਤਾਂ ਜ਼ਿਆਦਾ ਸੋਚਣ ਦੇ ਨਾਲ ਸਾਡੇ ਮਨ ਦੇ ਵਿੱਚ ਡਿਪਰੈਸ਼ਨ, stress ਹੁੰਦਾ ਹੈ ਅਤੇ stress ਜੋ ਹੈ, ਚਿੰਤਾ ਹੈ, ਜੋ ਜ਼ਿਆਦਾ ਸੋਚਣ ਦੇ ਨਾਲ ਜਦੋਂ ਚਿੰਤਾ ਬਣਦੀ ਹੈ ਮਨ ਦੇ ਵਿੱਚ ਤਾਂ ਇਸ ਦਾ ਅਸਰ ਹੁੰਦਾ ਹੈ ਸਾਡੇ ਸਰੀਰ ਦੇ ਉੱਤੇ, ਸਾਨੂੰ ਬਿਮਾਰੀਆਂ ਲੱਗ ਜਾਂਦੀਆਂ ਹਨ। ਇਸੇ ਕਰਕੇ ਸ਼ੂਗਰ ਵਗੈਰਾ, ਚਿੰ tension ਨਾਲ, ਇਹ ਵੀ tension ਨਾਲ ਬਿਮਾਰੀ ਬਣਦੀ ਹੈ। ਹਾਰਟ ਅਟੈਕ ਹੋ ਗਿਆ, low B P, high blood pressure, low blood pressure, ਇਸ ਤਰ੍ਹਾਂ ਦੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਹਨ। ਜੋ ਕਾਮ ਹੈ, ਕਾਮ ਵੀ ਜੋ ਸਾਡੇ ਧਿਆਨ ਨੂੰ ਹੈ, ਜੋ ਸਾਡੇ ਮਨ ਨੂੰ ਦੇ ਮਨ ਦੇ ਸਾਡੇ ਮਨ ਨੂੰ ਸੰਤੁਲਨ ਨੂੰ ਮਨ ਦੇ ਸੰਤੁਲਨ ਨੂੰ ਵਿਗਾੜ ਦਿੰਦਾ ਹੈ। ਅਤੇ ਜਦੋਂ ਸਾਡਾ ਮਨ ਦਾ ਸੰਤੁਲਨ ਵਿਗੜ ਜਾਂਦਾ ਹੈ ਤਾਂ ਫਿਰ ਅਸੀਂ ਬਹੁਤ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਓਵਰ ਥਿੰਕਿੰਗ ਕਰਨਾ ਸ਼ੁਰੂ ਕਰ ਦਿੰਦੇ ਹਾਂ ਅਸੀਂ ਅਤੇ ਜ਼ਿਆਦਾ ਸੋਚਣ ਦੇ ਨਾਲ ਫਾਲਤੂ ਸੋਚਣਾ, ਅਸੀਂ ਜ਼ਿਆਦਾ ਫਾਲਤੂ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਸਾਡਾ ਮਨ ਦਾ ਜੋ ਟਿਕਾਅ ਹੈ ਉਹ ਕਾਮ ਅਤੇ ਕ੍ਰੋਧ ਦੇ ਨਾਲ ਸਾਡਾ ਭੰਗ ਹੋ ਜਾਂਦਾ ਹੈ, ਮਨ ਦਾ ਸੰਤੁਲਨ ਸਾਡਾ ਭੰਗ ਹੋ ਜਾਂਦਾ ਹੈ। ਇਸੇ ਕਰਕੇ ਸਾਡੇ ਮਨ ਦੇ ਵਿੱਚ ਸ਼ਾਂਤੀ ਨਹੀਂ ਹੁੰਦੀ ਅਤੇ ਇਸੇ ਕਰਕੇ ਸਾਡੇ ਮਨ ਦੇ ਵਿੱਚ ਸਬਰ ਨਹੀਂ ਹੁੰਦਾ ਅਤੇ ਸ਼ਾਂਤੀ ਨਹੀਂ ਹੁੰਦੀ। ਸਾਡੇ ਜੋ ਗੁਰੂ ਪੀਰ ਸੀਗੇ ਪੁਰਾਣੇ ਸਮਿਆਂ ਦੇ ਵਿੱਚ, ਉਹ ਧਿਆਨ ਲਾਉਂਦੇ ਸੀ, ਸਮਾਧੀ ਲਾਉਂਦੇ ਸੀ। ਇਸੇ ਕਰਕੇ ਉਹਨਾਂ ਦੇ ਮਨ ਦੇ ਵਿੱਚ ਸਬਰ ਹੁੰਦਾ ਸੀ, ਸ਼ਾਂਤੀ ਹੁੰਦੀ ਸੀ। ਉਹ ਕਾਮ ਅਤੇ ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਆਪਣੇ ਮਨ ਨੂੰ ਛੁਟਕਾਰਾ ਦਵਾ ਲੈਂਦੇ ਸੀ ਸਮਾਧੀ ਲਾ ਕੇ।
ਉਹ ਪੁਰਾਣੇ ਸਮਿਆਂ ਦੇ ਵਿੱਚ ਜਿਸ ਲੋਕੀ ਭਾਵੇਂ ਅਮੀਰ ਹੋਣ, ਭਾਵੇਂ ਗਰੀਬ ਹੋਣ, ਪਰ ਮਨ ਦੇ ਵਿੱਚ ਸੰਤੁਸ਼ਟੀ ਸੀ, ਸ਼ਾਂਤੀ ਸੀ, ਸਬਰ ਸੀ। ਅਤੇ ਅਸਲੀ ਸੁੱਖ ਹੈ, ਜੋ ਅਸਲੀ ਖੁਸ਼ੀ ਹੈ, ਉਹ ਸਿਰਫ ਮਨ ਦੇ ਟਿਕਾਓ ਦੇ ਵਿੱਚ ਹੈ, ਮਨ ਦੇ ਸਹੀ ਸੰਤੁਲਨ ਦੇ ਵਿੱਚ ਹੀ ਹੈ। ਅਤੇ ਜਦੋਂ ਅਸੀਂ ਧਿਆਨ ਲਗਾਉਣਾ ਸ਼ੁਰੂ ਕਰਦੇ ਹਾਂ ਤਾਂ ਅਸੀਂ ਜਿਵੇਂ ਜਿਵੇਂ ਅਸੀਂ ਧਿਆਨ ਲਗਾਉਂਦੇ ਜਾਵਾਂਗੇ, ਸਾਡਾ ਜੋ ਮਨ ਇਸ ਤਰ੍ਹਾਂ ਹਿਲਦਾ ਜਾ ਰਿਹਾ ਹੈ, ਮਨ ਦਾ ਸੰਤੁਲਨ ਵਿਗੜਿਆ ਹੋਇਆ ਹੈ, ਧਿਆਨ ਲਗਾਉਣ ਦੇ ਨਾਲ ਸਾਡਾ ਮਨ ਦਾ ਸੰਤੁਲਨ ਕਾਬੂ ਹੋ ਜਾਵੇਗਾ ਅਤੇ ਸਾਨੂੰ ਆਪਣੇ ਅੰਦਰੋਂ ਮਨ ਦੇ ਵਿੱਚ ਸ਼ਾਂਤੀ ਅਤੇ ਖੁਸ਼ੀ ਮਹਿਸੂਸ ਹੋਵੇਗੀ। ਸ਼ਾਂਤੀ, ਮਨ ਦਾ ਸੰਤੁਲਨ ਹੀ ਮਨ ਦੀ ਸ਼ਾਂਤੀ ਬਣਾਉਂਦਾ ਹੈ ਅਤੇ ਸ਼ਾਂਤੀ ਹੀ ਅਸਲੀ ਸੁੱਖ ਹੈ। ਜੋ ਮਨ ਦੀ ਸ਼ਾਂਤੀ ਹੈ, ਇਹੀ ਅਸਲੀ ਸੁੱਖ ਹੈ। ਅਤੇ ਇਸੇ ਕਰਕੇ ਸਾਨੂੰ ਧਿਆਨ ਲਗਾਉਣਾ ਚਾਹੀਦਾ ਹੈ। ਜਦੋਂ ਤੁਹਾਡਾ ਮਨ ਸੰਤੁਲਨ ਹੋ ਗਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਤੁਹਾਨੂੰ ਛੁਟਕਾਰਾ ਮਿਲ ਗਿਆ, ਫਿਰ ਤੁਸੀਂ ਭਾਵੇਂ ਅਮੀਰ ਹੋਵੋ, ਭਾਵੇਂ ਗਰੀਬ ਹੋਵੋ, ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਵੀ ਪਰਮਾਤਮਾ ਤੁਹਾਨੂੰ ਰੱਖੇਗਾ, ਤੁਸੀਂ ਉਸੇ ਹਾਲਾਤਾਂ ਦੇ ਵਿੱਚ ਸ਼ਾਂਤ ਰਹੋਗੇ ਅਤੇ ਖੁਸ਼ ਰਹੋਗੇ। ਅਤੇ ਇਸ ਦੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਇੱਥੇ ਮੈਂ ਕਾਰਡ ਦੇ ਵਿੱਚ ਇਸ ਵੀਡੀਓ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਵਿੱਚ ਧਿਆਨ ਲਾਉਣਾ, ਸਿਮਰਨ ਕਰਨਾ, ਇਸ ਦੀ ਵਿਧੀ ਮੈਂ ਇਸ ਦੀ ਵਿਧੀ ਵਾਲੀ ਜੋ ਵੀਡੀਓ ਹੈ ਇਸ ਦੇ ਨਾਲ ਮੈਂ ਅਟੈਚ ਕਰ ਦੂੰਗਾ, ਜੋੜ ਦੂੰਗਾ, ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ। ਅਤੇ ਧਿਆਨ ਲਗਾਉਣ ਦੇ ਨਾਲ ਹੁੰਦਾ ਕੀ ਹੈ ਕਿ ਜੋ ਸਾਡਾ ਮਨ ਇੱਦਾਂ ਜੋ ਖਿਲ ਰਿਹਾ ਹੁੰਦਾ ਹੈ, ਉਹ ਟਿਕਾਅ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਉਸਦਾ ਸੰਤੁਲਨ ਠੀਕ ਹੋ ਜਾਂਦਾ ਹੈ, ਇੱਕ ਥਾਂ 'ਤੇ ਮਨ ਟਿਕਣਾ ਸ਼ੁਰੂ ਹੋ ਜਾਂਦਾ ਹੈ। ਅਤੇ ਜੋ ਸਾਡਾ ਧਿਆਨ ਹੈ, ਉਹ ਉਹ ਸਾਡੇ ਮਨ ਦਾ ਧਿਆਨ ਹੈ, ਉਹ ਅਲੱਗ ਅਲੱਗ ਵਿਚਾਰਾਂ ਦੇ ਵਿੱਚ ਭਟਕਦਾ ਰਹਿੰਦਾ ਹੈ ਇਸੇ ਤਰ੍ਹਾਂ। ਅਤੇ ਜਦੋਂ ਅਸੀਂ ਇੱਕ ਚੀਜ਼ ਦੇ ਉੱਤੇ, ਜਦੋਂ ਗੁਰ ਕੀ ਮੂਰਤ ਮਨ ਮੇ ਧਿਆਨ, ਨੇਤਰੀ ਸਤਿਗੁਰ ਪੇਖਣਾ, ਨੇਤਰਾਂ ਦੇ ਨਾਲ ਜਦੋਂ ਅਸੀਂ ਸੰਤਾਂ ਦੀ ਤਸਵੀਰ ਨੂੰ ਦੇਖਦੇ ਹਾਂ, ਅਤੇ ਜਦੋਂ ਅਸੀਂ ਗੁਰ ਕੀ ਮੂਰਤ ਮਨ ਮੇ ਧਿਆਨ, ਜਦੋਂ ਆਪਣੀ ਤਸਵੀਰ, ਆਪਣੇ ਗੁਰੂ ਦੀ ਤਸਵੀਰ ਆਪਣੇ ਮਨ ਦੇ ਵਿੱਚ ਉਸ ਨੂੰ ਦੇਖਦੇ ਹਾਂ, ਤਾਂ ਅਸੀਂ ਆਪਣੇ ਮਨ ਨੂੰ ਇਹ ਸਿਖਾਉਂਦੇ ਹਾਂ ਕਿ ਅਸੀਂ ਇੱਕ ਚੀਜ਼ ਇੱਕ ਸਮੇਂ ਦੇ ਉੱਤੇ ਸਿਰਫ ਇੱਕ ਵਿਚਾਰ ਦੇ ਉੱਤੇ, ਇੱਕ ਤਸਵੀਰ ਦੇ ਉੱਤੇ ਧਿਆਨ ਲਗਾਉਣਾ ਹੈ। ਅਤੇ ਇਸ ਤਰ੍ਹਾਂ ਧਿਆਨ ਲਗਾਉਣ ਦੇ ਨਾਲ ਜੋ ਮਨ ਦਾ ਜੋ ਜੋ ਸਾਡਾ ਇਸ ਤਰ੍ਹਾਂ ਦੁਨੀਆਂਦਾਰੀ ਦੇ ਵਿੱਚ ਇੱਦਾਂ ਭਟਕ ਰਿਹਾ ਹੈ, ਅਲੱਗ ਅਲੱਗ ਵਿਚਾਰਾਂ 'ਤੇ ਸੋਚ ਵਿਚਾਰ ਕਰ ਰਿਹਾ ਹੈ, ਪਰੇਸ਼ਾਨ ਹੈ, ਉਹ ਫਿਰ ਉਹ ਇੱਕ ਤਸਵੀਰ ਦੇ ਵਿੱਚ ਧਿਆਨ ਲਗਾਉਣ ਦੇ ਨਾਲ ਇਸ ਤਰ੍ਹਾਂ ਮਨ ਦਾ ਜੋ ਹੈ ਟਿਕਾਅ, ਉਹ ਇਸ ਤਰ੍ਹਾਂ ਟਿਕ ਜਾਵੇਗਾ, ਤੁਹਾਡੇ ਮਨ ਦਾ ਸੰਤੁਲਨ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਅਤੇ ਜਦੋਂ ਇਸ ਤਰ੍ਹਾਂ ਤੁਸੀਂ gurbani ਦੇ ਤਰੀਕੇ ਦੇ ਨਾਲ ਆਪਣੇ ਮਨ ਨੂੰ ਸੰਤੁਲਨ ਕਰੋਗੇ, ਤਾਂ ਫਿਰ ਤੁਹਾਨੂੰ ਨਸ਼ਿਆਂ ਦੀ, ਸ਼ਰਾਬ ਦੀ, ਜ਼ਰੂਰਤ ਨਹੀਂ ਪਵੇਗੀ, ਨਾ ਹੀ ਤੁਹਾਨੂੰ ਦਵਾਈਆਂ ਦੀ ਲੋੜ ਪਵੇਗੀ ਅਤੇ ਨਾ ਹੀ ਤੁਹਾਨੂੰ ਡਾਕਟਰਾਂ ਕੋਲੇ ਆਪਣਾ ਮਾਨਸਿਕ ਸੰਤੁਲਨ ਠੀਕ ਕਰਨ ਦੇ ਲਈ ਜਾਣ ਦੀ ਲੋੜ ਪਵੇਗੀ। ਅਤੇ ਜਦੋਂ ਤੁਹਾਡਾ ਮਾਨਸਿਕ ਸੰਤੁਲਨ ਠੀਕ ਹੋਵੇਗਾ ਤਾਂ ਤੁਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਵੀ ਬਚਾਓਗੇ ਅਤੇ ਤੁਹਾਡਾ ਜੋ ਮਨ ਹੈ ਉਹ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਤੁਸੀਂ ਜ਼ਿੰਦਗੀ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਆਵੇਗੀ, ਕਿਉਂਕਿ ਤੁਹਾਡੀਆਂ ਜੋ ਇੱਛਾਵਾਂ ਹਨ ਮਨ ਦੀਆਂ, ਉਹ ਸਾਰੀਆਂ ਤਿਆਗੀਆਂ ਜਾਣਗੀਆਂ। ਤੁਸੀਂ ਦੁਨੀਆਂਦਾਰੀ ਤੋਂ ਆਪਣਾ ਜੋ ਮਨ ਹੈ ਤੋੜ ਲਵੋਗੇ ਧਿਆਨ ਲਾਉਣ ਦੇ ਨਾਲ। ਜਿਸ ਤਰ੍ਹਾਂ ਕਿ ਕਿਸੇ ਦੇ ਹੱਥ ਵਿੱਚ ਰੋੜੇ ਹੋਣ ਜਾਂ ਮੰਨ ਲਓ ਸਿੱਕੇ ਹੋਣ ਸਿੱਕੇ ਹੋਣ ਜਾਂ ਫਿਰ ਮੰਨ ਲਓ ਤੁਸੀਂ ਵੀ ਪੈਸੇ ਹੋਣ, ਤਾਂ ਜਦੋਂ ਉਸ ਬੰਦੇ ਨੂੰ ਤੁਸੀਂ ਹੀਰੇ ਮੋਤੀ ਪਕੜਾਓਗੇ, ਸੋਨਾ ਪਕੜਾਓਗੇ, ਤਾਂ ਉਹ ਬਾਕੀ ਚੀਜ਼ਾਂ ਆਪਣੇ ਮੁੱਠੀ ਵਿੱਚੋਂ ਰੋੜੇ, ਕੰਕਰ ਅਤੇ ਸਿੱਕੇ ਭਾਨ ਛੱਡ ਦੇਵੇਗਾ ਅਤੇ ਉਹ ਹੀਰੇ ਮੋਤੀ ਫੜ ਲਵੇਗਾ। ਅਤੇ ਇਸੇ ਤਰ੍ਹਾਂ ਜੋ ਇਸ ਦਸਵੇਂ ਦਵਾਰ ਦੇ ਵਿੱਚ ਜੋ ਇੱਥੋਂ ਤੁਹਾਨੂੰ ਆਨੰਦ ਮਿਲੇਗਾ, ਉਹ ਤੁਹਾਨੂੰ ਜੋ ਸਰੀਰ ਦੇ ਤੁਹਾਡੇ ਬਾਕੀ ਨੌ ਦਰਵਾਜ਼ੇ ਹਨ, ਦੋ ਅੱਖਾਂ, ਦੋ ਕੰਨ, ਦੋ ਨੱਕ ਦੇ ਸੁਰਾਖ, ਇੱਕ ਆਹ ਸੁਰਾਖ ਮੂੰਹ ਦਾ ਅਤੇ ਦੋ ਮਲ ਮੂਤਰ ਦੇ ਸੁਰਾਖ, ਜਦੋਂ ਤੁਹਾਨੂੰ ਇਸ ਇਹਨਾਂ ਨੌ ਦਰਵਾਜ਼ਿਆਂ ਨਾਲੋਂ ਜ਼ਿਆਦਾ ਬਿਹਤਰ ਸੁੱਖ ਅਤੇ ਆਨੰਦ ਇੱਥੋਂ ਮਿਲਣਾ ਸ਼ੁਰੂ ਹੋ ਜਾਵੇਗਾ, ਤਾਂ ਤੁਸੀਂ ਬਾਕੀ ਦੇ ਜੋ ਨੌ ਦਰਵਾਜ਼ੇ ਹਨ ਸਰੀਰ ਦੇ, ਉਹਨਾਂ ਵਿੱਚੋਂ ਸੁੱਖ ਸ਼ਾਂਤੀ ਅਤੇ ਸਵਾਦ ਲੈਣਾ ਭੁੱਲਣਾ ਭੁੱਲ ਜਾਓਗੇ, ਕਿਉਂਕਿ ਤੁਹਾਨੂੰ ਸਭ ਤੋਂ ਵਧੀਆ ਚੀਜ਼, ਸਭ ਤੋਂ ਵਧੀਆ ਸੁੱਖ ਸ਼ਾਂਤੀ ਅਤੇ ਆਨੰਦ ਜੋ ਹੈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ ਦਸਵੇਂ ਦਵਾਰ ਦੇ ਵਿੱਚੋਂ। ਅਤੇ ਇਸੇ ਕਰਕੇ ਜੋ ਧਿਆਨ ਲਗਾਉਣਾ ਹੈ, ਉਸ ਦੀ ਵਿਧੀ ਮੈਂ ਆਪਣੇ ਵੀਡੀਓ ਦੇ ਵਿੱਚ ਦੱਸੀ ਹੋਈ ਹੈ ਅਤੇ ਉਸ ਤੁਸੀਂ ਉਸ ਵੀਡੀਓ ਨੂੰ ਪੰਜਾਬੀ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਇਹ ਧਿਆਨ ਲਾਉਣ ਦੀ ਵਿਧੀਆਂ ਇੰਗਲਿਸ਼ ਵਿੱਚ ਵੀ ਮੌਜੂਦ ਹਨ ਅਤੇ ਹਿੰਦੀ ਦੇ ਵਿੱਚ ਵੀ ਮੌਜੂਦ ਹਨ। ਅਤੇ ਹੋਰ ਇਸ ਮੈਂ ਵਿਸ਼ੇ 'ਤੇ ਮੈਂ ਕੀ ਕਹਿ ਸਕਦਾ ਹਾਂ ਕਿ ਜੋ ਪਰਮਾਤਮਾ ਦੀ ਰੌਸ਼ਨੀ ਹੈ, ਸਾਡੀ ਆਤਮਾ ਦੀ ਰੌਸ਼ਨੀ ਹੈ, ਉਹ ਇੱਥੇ ਦਸਵੇਂ ਦਵਾਰ ਦੇ ਵਿੱਚ ਮੌਜੂਦ ਹੈ। ਇਹ ਦਸਵਾਂ ਦਰਵਾਜ਼ਾ ਬੰਦ ਹੈ। ਇਹ ਦਸਵਾਂ ਦਰਵਾਜ਼ਾ ਇਸ ਕਰਕੇ ਬੰਦ ਹੈ ਕਿਉਂਕਿ ਜਦੋਂ ਅਸੀਂ ਅੱਖਾਂ ਬੰਦ ਕਰਦੇ ਹਾਂ ਤਾਂ ਸਾਨੂੰ ਨੌਸ਼ਰੀ ਇੱਥੇ ਆਪਣੇ ਤੀਸਰੇ ਨੇਤਰ ਦੇ ਵਿੱਚ, ਦਸਵੇਂ ਦਵਾਰ ਦੇ ਵਿੱਚ ਨਜ਼ਰ ਨਹੀਂ ਆਉਂਦੀ, ਕਿਉਂਕਿ ਜੋ ਸਾਡੇ ਭੈੜੇ ਪਾਪ ਕਰਮਾਂ ਦੀ ਮੈਲ ਹੈ, ਜੋ ਅਸੀਂ ਹਰ ਰੋਜ਼ ਪਾਪ ਕਰਦੇ ਹਾਂ। ਇਹਨਾਂ ਨੌ ਸਰੀਰ ਦੇ ਨੌ ਦਰਵਾਜ਼ਿਆਂ ਰਾਹੀਂ ਜੋ ਪਾਪ ਅਸੀਂ ਕਰਦੇ ਹਾਂ, ਆਪਣੇ ਸਰੀਰ ਨਾਲ ਪਾਪ ਕਰਦੇ ਹਾਂ ਆਪਣ, ਤਾਂ ਉਹ ਪਾਪਾਂ ਦੀ ਮੈਲ ਹੈ ਜੋ ਸਾਡੀ ਉਹ ਸਾਡੇ ਇਸ ਤੀਸਰੇ ਨੇਤਰ ਦੇ ਉੱਤੇ ਚੜ੍ਹੀ ਹੋਈ ਹੈ। ਇਸੇ ਕਰਕੇ ਸਾਨੂੰ ਆਪਣੇ ਅੰਦਰੋਂ ਆਪਣੀ ਆਤਮਾ ਦੇ ਦਰਸ਼ਨ ਨਹੀਂ ਹੁੰਦੇ। ਜੋ ਆਤਮਾ ਦੀ ਰੌਸ਼ਨੀ ਹੈ, ਉਹ ਇੱਥੇ ਹੈ। ਆਤਮਾ ਹੀ ਪਰਮਾਤਮਾ ਦੇ ਅੰਸ਼ ਹੈ, ਜੋ ਪਰਮਾਤਮਾ ਦੇ ਵਿੱਚੋਂ ਪਰਮਾਤਮਾ ਨੇ ਆਪਣੇ ਵਿੱਚੋਂ ਆਤਮਾ ਕੱਢ ਕੇ ਇੱਥੇ ਦੁਨੀਆ 'ਤੇ ਸਾਡੀ ਆਤਮਾ ਨੂੰ ਭੇਜਿਆ ਹੈ ਅਤੇ ਸਾਡੀ ਆਤਮਾ ਨੂੰ ਇੱਕ ਸਰੀਰ ਦਿੱਤਾ ਹੈ। ਅਤੇ ਆਤਮਾ ਅਲੱਗ-ਅਲੱਗ ਜੂਨੀਆਂ ਦੇ ਵਿੱਚ ਚੁਰਾਸੀ ਲੱਖ ਜੂਨਾਂ ਵਿੱਚ ਭਟਕਣ ਤੋਂ ਬਾਅਦ ਸਾਨੂੰ ਇਹ ਮਨੁੱਖਾ ਦੇਹੀ ਮਿਲੀ ਹੈ। ਅਤੇ ਜੇ ਇਸ ਮਨੁੱਖਾ ਦੇਹੀ ਦੇ ਵਿੱਚ ਅਸੀਂ ਇਹ ਦਸਵਾਂ ਦਰਵਾਜ਼ਾ, ਤੀਸਰਾ ਨੇਤਰ ਆਪਣਾ ਖੋਲ੍ਹਿਆ ਨਹੀਂ ਅਤੇ ਆਪਣੀ ਰੂਹ ਨੂੰ ਇੱਥੋਂ ਤੀਸਰੇ ਨੇਤਰ ਚੋਂ ਕੱਢ ਕੇ ਵਾਪਸ ਅਸੀਂ ਦਰਗਾਹ ਦੇ ਵਿੱਚ ਪਰਮਾਤਮਾ ਕੋਲ ਨਾ ਗਏ, ਤਾਂ ਅਸੀਂ ਇੱਥੇ ਧਰਤੀ ਦੇ ਉੱਤੇ ਜੰਮਣ ਮਰਨ ਦੇ ਚੱਕਰਾਂ ਦੇ ਵਿੱਚ ਫਸੇ ਰਹਾਂਗੇ ਸਦਾ ਲਈ ਅਤੇ ਦੁਬਾਰਾ ਫੇਰ ਸਾਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਣਾ ਪਵੇਗਾ ਅਰਬਾਂ ਖਰਬਾਂ ਸਾਲਾਂ ਦੇ ਲਈ ਅਤੇ ਸਾਨੂੰ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਭਟਕਣਾ ਪਵੇਗਾ ਅਰਬਾਂ ਖਰਬਾਂ ਸਾਲਾਂ ਦੇ ਲਈ। ਮਨੁੱਖਾ ਦੇਹੀ ਵੀ ਇਹ ਕੋਈ ਮਹਾਨ ਦੇਹੀ ਨਹੀਂ ਹੈ। ਮਨੁੱਖਾ ਦੇਹੀ ਸਾਨੂੰ ਇਹ ਜੰਮ ਜੰਮਣ ਮਰਨ ਤੋਂ ਮੁਕਤੀ ਪ੍ਰਾਪਤ ਕਰਨ ਦੇ ਲਈ ਮਿਲੀ ਹੈ, ਪਰ ਅਸੀਂ ਇਸ ਨੂੰ ਐਸ਼ ਕਰਨ ਦੇ ਲਈ ਵੀ ਅਸੀਂ ਇਹ ਸਮਝ ਲ ਲੈਂਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਇਹ ਐਸ਼ ਕਰਨ ਦੇ ਲਈ ਦਿੱਤੀ ਹੈ ਅਤੇ ਅਸੀਂ ਜੋ ਮਰਜ਼ੀ ਕਰੀਏ ਅਤੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਭਾਵੇਂ ਅਸੀਂ ਭੈੜੇ ਖੋਟੇ ਪਾਪ ਕਰਮ ਕਰੀਏ ਪਾ ਅਤੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਪਰ ਜੋ ਵੀ ਅਸੀਂ ਪ ਭੈੜੇ ਖੋਟੇ ਪਾਪ ਕਰਮ ਕਰਦੇ ਪਏ ਹਾਂ, ਇਸ ਦਾ ਸਾਨੂੰ ਲੇਖਾ ਜ਼ਰੂਰ ਦੇਣਾ ਪਵੇਗਾ। ਜੋ ਵੀ ਅਸੀਂ ਕਰਮ ਕਰਦੇ ਪਏ ਹਾਂ, ਇਸ ਦਾ ਸਾਨੂੰ ਭੁਗਤਾਨ ਕਰਨਾ ਪਵੇਗਾ, ਭਾਵੇਂ ਉਹ ਸੁੱਖਾਂ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਦੁੱਖਾਂ ਦੇ ਰੂਪ ਦੇ ਵਿੱਚ ਹੋਵੇ। ਚੰਗੇ ਕਰਮਾਂ ਦਾ ਫਲ ਸਾਨੂੰ ਚੰਗਾ ਮਿਲੇਗਾ ਅਤੇ ਜੋ ਅਸੀਂ ਮਾੜੇ ਕਰਮ ਬੀਜਾਂਗੇ ਤਾਂ ਸਾਨੂੰ ਉਸ ਦਾ ਫਲ ਦੁੱਖ ਮਿਲੇਗਾ। ਅਤੇ ਇਸ ਦੇ ਲਈ ਇਸ ਨੇਤਰ ਨੂੰ ਖੋਲ੍ਹਣਾ, ਦਸਵੇਂ ਦਰਵਾਜ਼ੇ ਨੂੰ ਖੋਲ੍ਹਣਾ ਬਹੁਤ ਹੀ ਜ਼ਰੂਰੀ ਹੈ। ਅਤੇ ਇਸੇ ਦੇ ਵਿੱਚ ਹੀ, ਇਸੇ ਨੂੰ ਧਿਆਨ ਲਗਾਉਣ ਦੇ ਨਾਲ ਹੀ, ਸਿਮਰਨ ਕਰਨ ਦੇ ਨਾਲ ਹੀ ਤੁਹਾਨੂੰ ਸੁੱਖ ਸ਼ਾਂਤੀ ਮਿਲੇਗੀ। ਹੋਰ ਬਾਕੀ ਚੀਜ਼ਾਂ ਦੇ ਜੋ ਦੁਨਿਆਵੀ ਚੀਜ਼ਾਂ ਹਨ, ਧਨ ਦੌਲਤ ਹੈ, ਇਹ ਵੀ ਜ਼ਰੂਰੀ ਹੈ, ਪਰ ਧਨ ਦੌਲਤ, ਕੋਠੀਆਂ, ਕਾਰਾਂ, ਰਿਸ਼ਤੇਦਾਰ, ਯਾਰ ਦੋਸਤ, ਸਹੇਲੀਆਂ, ਪਰਿਵਾਰ, ਇਹ ਚੀਜ਼ਾਂ ਮੌਤ ਤੋਂ ਬਾਅਦ ਸਾਡੇ ਨਾਲ ਨਹੀਂ ਜਾਣੀਆਂ, ਇਹ ਇੱਥੇ ਹੀ ਰਹਿ ਜਾਣੀਆਂ ਹਨ।
ਤਾਂ ਧਿਆਨ ਲਾਉਣਾ ਸਿੱਖੋ। ਮੇਰੇ ਤੁਸੀਂ ਉਸ ਧਿਆਨ ਲਾਉਣ ਵਾਲੀ ਵਿਧੀ ਦੀ ਵੀਡੀਓ ਮੈਂ ਆਪਣੇ ਚੈਨਲ ਦੇ ਵਿੱਚ ਇੱਕ ਪਲੇਲਿਸਟ ਅਲੱਗ ਬਣਾਈ ਹੋਈ ਹੈ ਮੈਡੀਟੇਸ਼ਨ ਦੇ ਨਾਮ ਕਰਕੇ, ਉਸ ਦੇ ਵਿੱਚ ਜਾ ਕੇ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਹੋ ਕਿ ਤੁਸੀਂ ਧਿਆਨ ਲਾਉਣਾ ਕਿਵੇਂ ਹੈ। ਅਤੇ ਧਿਆਨ ਲਾਉਣਾ ਸਿੱਖੋ ਅਤੇ ਕਾਮ ਕ੍ਰੋਧ ਤੋਂ ਬਚ ਕੇ ਰਹੋ, ਕਿਉਂਕਿ ਇਹ ਜਿੰਨਾ ਤੁਸੀਂ ਕਾਮ ਜ਼ਿਆਦਾ ਇਸਤੇਮਾਲ ਕਰੋਗੇ, ਜਿੰਨਾ ਤੁਸੀਂ ਕ੍ਰੋਧ ਜ਼ਿਆਦਾ ਕਰੋਗੇ, ਤੁਹਾਡਾ ਮਨ ਦਾ ਸੰਤੁਲਨ ਵਿਗੜੇਗਾ। ਅਤੇ ਜਿੰਨਾ ਤੁਹਾਡੇ ਮਨ ਦਾ ਸੰਤੁਲਨ ਵਿਗੜੇਗਾ, ਤੁਸੀਂ ਜ਼ਿਆਦਾ ਸੋਚੋਗੇ ਅਤੇ ਜ਼ਿਆਦਾ ਸੋਚਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਬਿਮਾਰੀਆਂ ਤੁਹਾਨੂੰ ਪੈਣਗੀਆਂ ਅਤੇ ਉਹ ਬਿਮਾਰੀਆਂ ਲੱਗਣ ਦੇ ਨਾਲ ਫਿਰ ਤੁਹਾਡੇ ਹਸਪਤਾਲਾਂ ਦੇ ਖਰਚੇ, ਦਵਾਈਆਂ ਦੇ ਖਰਚੇ ਅਤੇ ਸਰੀਰ 'ਤੇ ਤੁਹਾਡੇ ਦੁੱਖ ਆਵੇਗਾ। ਤਾਂ ਧੰਨਵਾਦ ਦੋਸਤੋ, ਜਿੰਨਾ ਕੁ ਮੈਂ ਮੈਨੂੰ ਗਿਆਨ ਸੀ ਮੈਂ ਤੁਹਾਨੂੰ ਇਸ ਬਾਰੇ ਵਿਸਤਾਰ ਦੇ ਵਿੱਚ ਦੱਸ ਦਿੱਤਾ ਹੈ ਕਿ ਤੁਸੀਂ ਕਿਸ ਤਰ੍ਹਾਂ ਦਵਾਈਆਂ ਤੋਂ ਬਿਨਾਂ ਵੀ stress ਦਾ, ਆਪਣੇ tension ਦਾ, ਡਿਪਰੈਸ਼ਨ ਦਾ ਇਲਾਜ ਕਰ ਸਕਦੇ ਹੋ ਪਰਮਾਨੈਂਟਲੀ। ਅਤੇ ਮਿਲਦੇ ਹਾਂ ਦੋਸਤੋ ਆਪਾਂ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ ਜਲਦ ਹੀ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।